ਇਹ ਰਜਨੀਸ਼ ਨੇ ਟੀਕਾ ਸ਼ੁਰੂ ਕੀਤਾ ਜਪਜੀ ਸਾਹਿਬ ਦਾ, ਹਨਾ? ਟੀਕਾ ਸਾਰਿਆਂ ਤੋਂ ਪੜ੍ਹਿਆ, ਸਿੱਖ ਆਸ਼ੀਸ਼ ਕਰਦੇ ਆ ਜੀ, ਕਮਾਲ ਕਰਤੀ ਟੀਕੇ 'ਚ। ਪਰ ਯਾਦ ਰੱਖਿਓ, ਕੋਈ ਵੀ ਟੀਕਾ ਕਰੇ, ਗੁਰੂ ਗ੍ਰੰਥ ਸਾਹਿਬ ਦੀ ਸ਼ਬਦ ਦੀ ਕਸਵੱਟੀ 'ਚ ਦੇਖਿਓ ਟੀਕਾ ਕੀ ਹੈ। ਬਹੁਤ ਵਿਦਵਾਨ ਨੇ, ਇੱਕ ਲੱਖ ਕਿਤਾਬ ਉਹਨੇ ਪੜ੍ਹੀ ਜੀ। ਪੂਨੇ ਦੀ ਲਾਇਬ੍ਰੇਰੀ 'ਚ ਇੱਕ ਲੱਖ ਕਿਤਾਬ ਹੈ ਉਹਦੀ। ਮੈਂ ਵਾਹਿਗੁਰੂ ਮੈਨੂੰ ਬਖਸ਼ ਦਿਓ, ਮੇਰਾ ਪੜ੍ਹਨ ਵਾਲਾ ਹੈ, ਕਿਤੇ ਨਾ ਕਿ ਉਹ ਬੰਦਾ ਕਿਹੋ ਜਿਹਾ ਸੀ, ਇਹਦਾ ਜ਼ਿਕਰ ਕਰ ਦਿੱਤਾ। ਤੇ ਬਾਬਾ ਜੀ ਬਾਰੇ ਉਹਨੇ ਟੀਕਾ ਕਰਦਿਆਂ ਲਿਖਿਆ ਸੀ, "इधर से गुज़रा था, सोचा चलते चलते सलाम करता चलूं।" ਉਹ ਸ਼ੁਰੂਆਤ ਕਰਦਾ ਹੈ ਕਿ ਕਹਾਣੀ ਤੋਂ ਕਿ ਭਾਦੋਂ ਦਾ ਮਹੀਨਾ ਹੈ ਤੇ ਕਿਣਮਿਣ ਹੋ ਰਹੀ ਹੈ, ਬੱਦਲ ਚਮਕਦਾ ਹੈ, ਇੱਕ ਘਰ ਹੈ ਗੁਰੂ ਨਾਨਕ ਸਾਹਿਬ ਜੀ ਦਾ ਕਿ ਜਿੱਥੇ ਮਹਾਰਾਜ ਬੈਠੇ ਆ ਤੇ ਦੀਵਾ ਬਲਦਾ ਹੈ ਤੇ ਮਾਂ ਉੱਠਦੀ ਏ, ਆਵਾਜ਼ ਦਿੰਦੀ ਏ, ਨਾਨਕ, ਇਹ ਉਹੀ ਸ਼ਬਦ ਵਰਤਦਾ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਨੂੰ, ਆਰਾਮ ਕਰੋ ਬੇਟਾ, ਸਾਰੇ ਆਰਾਮ ਕਰ ਰਹੇ ਆ, ਤੁਸੀਂ ਕਿਉਂ ਨਹੀਂ ਕਰ ਰਹੇ? ਕਹਿੰਦਾ ਇੰਨੀ ਦੇਰ ਨੂੰ ਪਪੀਹਾ ਬੋਲਿਆ, ਪੀਆ ਪੀਆ, ਤੇ ਗੁਰੂ ਨਾਨਕ ਸਾਹਿਬ ਬੋਲ ਕੇ ਕਹਿੰਦੇ, ਮਾਂ, ਸਾਰੇ ਨਹੀਂ ਸੁੱਤੇ, ਜਿਨ੍ਹਾਂ ਨੂੰ ਖਿੱਚ ਏ ਉਹ ਜਾਗਦੇ ਹੁੰਦੇ ਆ, ਆ ਵੀ ਜਾਗਦਾ ਤੇ ਮੈਂ ਵੀ ਜਾਗਣਾ। ਅਸਲ 'ਚ ਉਹ ਕਹਾਣੀ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ।